ਮੇਰੇ ਤੇ ਮਾਮਲੇ ਹੋਵੇ ਜੀ ਮੇਰੀ ਚਪਤਰੀ ਜਾਂਚ ਕਰਾਈ ਜਾਵੇ ਮਨੂਰ ਕੀ ਚਾਹੀਦਾ ਹੈ ਮੰਤਰੀ ਸਾਹਮਣੇ ਹੋ ਕੇ ਆਸੀ ਕਿ ਮੇਰੀ ਜਾਂਚ ਕਰਾਓ ਮੇਰੇ ਬੱਚੇ ਦੀ ਜਿਹੜਾ ਇੰਨੀ ਮਿਹਨਤ ਕਰਕੇ ਐਨ ਅਫਸਰ ਬਣਿਆ ਕੋਈ ਬੰਦਾ ਨਹੀਂ ਬਹੁਤ ਮੁਸ਼ਕਿਲ ਨਾਲ ਇਨ ਪਹੁੰਚਣਾ ਸਾਨੂੰ ਉਹਨਾਂ ਨੇ ਅਫਸਰ ਬਣਾਈ ਚੀਫ ਅਫਸਰ ਬਣਾਈ ਆ ਗਏ ਪੜਾਈ ਕਰਨੀ ਪੜਾਈ ਦੇ ਵਿੱਚ ਐਨ ਇੰਟੈਲੀਜੈਂਟ ਸੀ ਇੱਕ ਵਾਰੀ ਫੇਰ ਨਹੀਂ ਆਇਆ ਤੱਕ ਜਿੰਨੇ ਵਾਰੀ ਟੈਸਟ ਕੀਤੇ ਸਾਰੇ ਪਾਸ ਕਰਦਾ ਗਿਆ ਕਿੰਨੇ ਕੋਰਸ ਕੀਤੇ ਹਰ ਇੱਕ ਜੋ ਚੰਗੇ ਨੰਬਰਾਂ ਵਿੱਚ ਪਾਸ ਕੀਤੇ ਉਹਨੇ ਕੀ ਕਹਿ ਸਕਦੇ ਆ ਲਾਸਟ ਟਾਈਮ ਕਦੋਂ ਗੱਲ ਹੋਈ ਸੀ ਜੀ ਤੁਹਾਡੇ ਨਾਲ ਮੇਰੀ ਮੇਰੀ 16 ਤਰੀਕ ਨੂੰ ਗੱਲ ਹੋਈ ਹੈ ਜੀ ਉਹਦੀ 5 6 ਵਜੇ ਨਾਲ ਅੱਧਾ ਪੌਣਾ ਮਿੰਟਾਂ ਕਰ ਬੜੇ ਖੁਸ਼ੀ ਦਾ ਮਾਹੌਲ ਸੀਗਾ ਸਾਡਾ ਬੜੇ ਪਿਆਰ ਨਾਲ ਮੈਂ ਡੈਡੀ ਨੂੰ 13 ਤਰੀਕ ਮੇਰੀ ਪੈ ਗਈ ਆ ਤੇ ਮੈਂ 13 ਨੂੰ ਛੁੱਟੀ ਪਾਤੀ ਆ ਕੋਈ ਛੁੱਟੀ ਪਾ ਦੇ ਤੇ ਛੁੱਟੀ ਦੇ ਬਾਅਦ ਇਨ ਮਹੀਨੇ ਨੂੰ ਮਹੀਨੇ ਤੋਂ ਬਾਅਦ ਆਉਣਾ 13 ਨੂੰ 13 ਤਰੀਕ ਨੂੰ ਆਨੇ ਆਉਣਾ ਸੀਗਾ ਘਰ ਤੇ ਮੈਨੂੰ ਕਹਿੰਦਾ ਵੀ ਜੇ ਮੈਂ ਲੇਟ ਹੋ ਗਿਆ ਤੇ ਤੁਸੀਂ ਐ ਕਰਨਾ ਵੀ ਜਿਹੜਾ ਕਿ ਨਾ ਜੇ ਮੈਂ ਲੇਟ ਹੋ ਗਿਆ ਤੇ ਇਹਨੂੰ ਮੇਰੇ ਜਵਾਈ ਨੂੰ ਕਹਿੰਦਾ ਵੀ ਤੂੰ ਲਿਖ ਕੇ ਪਾਉਣਾ ਕਿ ਮੈਨੂੰ ਛੁੱਟੀ ਜਲਦੀ ਦੇ ਦੇ ਕਿਉਂਕਿ ਮੈਂ ਘਰ ਰਹਿਵਾਂਗਾ ਜ਼ਿਆਦਾ ਤੇ ਦੋ ਤਿੰਨ ਮਹੀਨੇ ਘਰ ਰਹਿਣਾ ਚਾਹੁੰਦਾ ਤੇ ਜੇ ਨਹੀਂ ਤੇ ਮੈਨੂੰ ਫਿਰ ਮੇਰਾ ਟੈਕਸ ਕੱਟਾ ਜਿਹੜਾ ਫਿਰ ਮੈਨੂੰ ਮਹੀਨਾ ਰਹਿਣਾ ਪੈਣਾ ਇਹ ਤਰ ਮੈਂ 2.5 ਮਹੀਨੇ ਰਹਿਵਾਂਗਾ ਜੇ ਇਹਨਾਂ ਨੇ ਮੈਨੂੰ ਮਹੀਨਾ ਲੇਟ ਛੁੱਟੀ ਦਿੱਤੀ ਤੇ ਬਸ ਲੈ ਇਹੋ ਗੱਲਾਂ ਚੱਲਦੀ ਰਹੀਆਂ ਬੜਾ ਖੁਸ਼ੀ ਦਾ ਫਾਦਰਡੇ ਅਸੀਂ ਫਾਦਰਡੇ ਤੇ ਵਿਸ਼ ਕੀਤਾ ਉਹਨੇ ਮੈਨੂੰ ਤੁਹਾਡੇ ਵਾਸਤੇ ਮੈਂ ਕੁਝ ਲੈ ਕੇ ਆ ਰਿਹਾ ਖਾਨ ਨੂੰ ਨਾ ਕਹਿੰਦਾ ਤੂੰ ਨਾ ਕਹੀਂ ਆਪ ਹੀ ਲੈਵਾਂਗੇ ਚਲੋ ਅਸੀਂ ਸਭ ਕੁਝ ਲਿਆਂਦਾ ਖਾਨ ਨੂੰ ਬੱਚਿਆਂ ਨੇ ਵੀ ਖਾਦਾ ਬੜੀ ਖੁਸ਼ੀ ਸੀ ਸਾਨੂੰ ਕਿ ਮੁੰਡਾ ਸਾਡਾ ਅਗਲੇ ਮਹੀਨੇ ਆ ਜਾਣਾ ਵਾ ਮੁੜ ਕੇ ਮੈਨੂੰ ਸਤਾ ਉਹਦਾ ਜਨਮ ਦਿਨ ਸੀਗਾ ਕਿ ਨਾ 17 ਤਰੀਕ ਨੂੰ ਤੇ 12:46 ਮਿੰਟ ਤੇ ਮੈਨੂੰ ਕੈਪਟਨ ਦਾ ਫੋਨ ਆਇਆ ਕਿ ਤੁਹਾਡਾ ਮੁੰਡਾ ਇਹਨਾਂ ਛਾਲ ਮਾਰੀ ਹੈ ਫਿਰ ਕਹਿੰਦਾ ਨਹੀਂ ਉਹਦਾ ਪੈਰ ਫੇਸਲ ਗਿਆ ਫਿਰ ਕਹਿੰਦਾ ਨਹੀਂ ਜੀ ਉਹਦੇ ਉਹ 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 ਨੂੰ ਕਿਹਨਾ ਵੇਖਿਆ ਸੀ ਕਿਸੇ ਨੇ ਪਹਿਲਾਂ ਕਿਹਨਾ ਵੇਖਿਆ ਕਿਸੇ ਨੇ ਮੁੜ ਕੇ ਕਹਿੰਦਾ ਵੇਖਿਆ ਸੀ ਕਿਸੇ ਨੇ ਅਹੀਂ ਟਾਇਰ ਸੁੱਟੇ ਕਿਉਂਕਿ ਜਿਸ ਜਗ੍ਹਾ ਤੇ ਕੋਰਟ ਤੇ ਡੰਮਰਾ ਪੋਰਟੋ ਤੇ ਪਾਣੀ ਬਹੁਤ ਘੱਟ ਹੁੰਦਾ ਉਥੇ ਰੈਸਕਿਊ ਕਰਨਾ ਬਹੁਤ ਜਲਦੀ ਹੁੰਦਾ ਬੰਦਾ ਪਰ ਉਥੇ ਕਿਉਂ ਨਹੀਂ ਕੀਤਾ ਗਿਆ ਇਹ ਸਾਡੀ ਵਸਤ ਤੋਂ ਬਾਹਰ ਆ ਮੁੜ ਕੇ ਕਹਿੰਦੇ بڑے ਕੈਮਰੇ ਲਾਏ ਆ ਬੜੀਆਂ ਕਿਹਨਾ ਕਿਹਨਾ ਬੋਟਾਂ ਲਾਈਆਂ بڑے ਹੈਲੀਕਾਪਟਰ ਲਾਏ ਆ ਸਾਨੂੰ ਕਹਿੰਦੇ 4-5 ਹੈਲੀਕਾਪਟਰ ਲੱਗੇ ਚਾਰ ਚ ਫੇਰੇ ਤੇ ਉਹਦਾ ਕੋਈ ਥੋ ਪਤਾ ਨਹੀਂ ਲੱਗਾ ਸਾਨੂੰ ਅਜੇ ਤੱਕ ਆ 6 ਦਿਨ ਹੋ ਗਿਆ ਅਜੇ ਹੋਏ ਮੰਗ ਕਰਦੇ ਆ ਸਰਕਾਰ ਕੋਲ ਕੇ ਮਾਲਕ ਮੈਨੂੰ ਇਹਨਾਂ ਦੀ ਪੈਰਵਾਈ ਕਰੇ ਤੇ ਇਹਦਾ ਇਨਸਾਫ ਮਿਲੇ ਮੈਨੂੰ ਕਿੰਨੇ ਸਾਲ ਹੋ ਗਏ ਸਨ ਜੌਬ ਕਰਦੇ ਜੌਬ ਕਰਦੇ 9 ਸਾਲ ਹੋ ਗਏ ਸੀ ਉਹਨੂੰ 9 ਸਾਲ ਸੀ ਤੇ 3 ਸਾਲ ਉਹਨੂੰ ਪੱਕਿਆ ਜੋ ਗਿਆ ਪਹਿਲਾਂ ਤੇ ਕੱਚਾ ਜਿ ਰਹਿੰਦੇ ਇਹਨਾਂ ਕੋਲ ਤਾਂ ਸੈਲਰੀ ਨਹੀਂ ਹੁੰਦੀ ਕੁਝ ਵੀ ਉਹ ਸੈਲਰੀ ਬਹੁਤ ਘੱਟ ਹੁੰਦੀ ਹੈ ਜਦੋਂ ਲਾਸਟ ਟਾਈਮ ਉਹਨਾਂ ਨੇ ਤੁਹਾਡੇ ਨਾਲ ਗੱਲ ਕੀਤੀ ਆ ਕੋਈ ਇਹੋ ਜਿਹੀ ਗੱਲ ਨਹੀਂ ਉਹਨਾਂ ਨੇ ਕੀਤੀ ਜਿਦੇ ਨਾਲ ਕੋਈ ਪਤਾ ਲੱਗਦਾ ਹੋਵੇ ਤੁਹਾਡੇ ਨਾਲ ਕੋਈ ਉੱਥੇ ਕੋਈ ਗੱਲ ਹੋਈ ਹੋਵੇ ਮੁੰਡੇ ਨਾਲ ਕੋਈ ਨਹੀਂ ਨਹੀਂ ਕੋਈ ਕੋਈ ਗੱਲ ਨਹੀਂ ਕੋਈ ਜਿੰਦੀ ਕੋਤੇ ਹੈ ਹੀ ਨਹੀਂ ਸੀ ਗੱਲ ਮਤਲਬ ਕਹਿੰਦਾ ਵੀ ਤੁਸੀਂ ਠੀਕ ਹੈ ਮਿਲ ਪੈਂਦੇ ਕੋਈ ਬੰਦਾ ਵੀ ਉਹਨੂੰ ਮਿਲਦਾ ਤੇ ਕਿੰਨਾ ਖੁਸ਼ ਹੁੰਦਾ ਸੀ ਉਹ ਤੁਹਾਡੇ ਪੈਰੀਆਂ ਤੇ ਜੱਫੀ ਪਾ ਕੇ ਮਿਲਦਾ ਸੀ ਫਿਰ ਉਹ ਮੁੰਡੇ ਜਿੰਨੇ ਵੀ ਬਾਹਰ ਜਾਂਦੇ ਸੀ ਕਹਿੰਦਾ ਮੈਂ ਤੁਹਾਨੂੰ ਦੱਸਦਾ ਵੀ ਜਿੰਨੇ ਵੀ ਮੁੰਡੇ ਕਰੇ ਜਦੋਂ ਜਾਂਦੇ ਸ਼ੋਰਪਾਸ ਮਿਲਦਾ ਨਾ ਬਾਹਰ ਵਾਤੇ ਇਹਨਾਂ ਨੂੰ ਉਦੋਂ ਇਹ ਬਾਹਰ ਜਾਂਦੇ ਆ ਉਦੋਂ ਬਾਹਰ ਜਾ ਕੇ ਤੇ ਫਿਰ ਸਾਰੇ ਮੁੰਡਿਆਂ ਵਾਸਤੇ ਜਿੰਨੇ ਛੋਟੇ ਕਰੂ ਸੀ ਨਾ ਕਿਉਂਕਿ ਆਪ ਵੀ ਕਰੂਛ ਰਿਹਾ ਸੀ ਉਹ ਫਿਰ ਛੋਟੇ ਕਰੂਆਂ ਵਾਸਤੇ ਉਹਨੇ ਸਾਰਾ ਸਮਾਨ ਉਹਨਾਂ ਨੇ ਪੈਕਟਰ ਪੈਕਟ 버ਗਰ ਨਿਊਡਾ ਸਭ ਕੁਝ ਉਹਨਾਂ ਵਾਸਤੇ ਲੈ ਕੇ ਹੁੰਦਾ ਸੀਗਾ ਕਿਉਂਕਿ ਉਹਨੇ ਮੈਂ ਸਮਝ ਹੰਡਾਇਆ ਸੀਗਾ ਉਹ ਹੁਣ ਮੈਨੂੰ ਵੀ ਉਹ ਕਹਿੰਦਾ ਵੀ ਡੈਡੀ ਕਹਿੰਦਾ ਚਲੋ ਛੋਟੇ ਹੁੰਦੇ ਤਾਂ ਮੈਂ ਤੁਹਾਨੂੰ ਪੱਕਾ ਚਲੋ ਮਾਲਕ ਕਰਿਆ ਨੂੰ ਕਿ ਕਈ ਬੱਚੇ ਨਹੀਂ ਹੁੰਦੇ ਇਹ ਤੇ ਪੜ੍ਹਾਈ ਕਰ ਕਰਕੇ ਪੜ੍ਹਾਈ ਕਰ ਕਰਕੇ ਤੇ ਬਹੁਤ ਦੂਰ ਤੱਕ ਗਿਆ ਕਿੱਥੇ ਕਿਹੜੇ ਕੰਪਨੀ ਚ ਹੀ ਗਿਆ ਕਿੱਥੇ ਨਹੀਂ ਗਿਆ ਅਰਜنٹਾਈਨਾ ਗਿਆ ਰਸ਼ੀਆ ਗਿਆ ਮਲੇਸ਼ੀਆ ਗਿਆ ਸਿੰਗਾਪੁਰ ਗਿਆ ਸਾਊਥ ਅਫਰੀਕਾ ਗਿਆ ਕਿਸ ਤਰੀਕੇ ਦੀ ਜਾਂਚ ਵੀ ਮੰਗ ਕਰਦੇ ਸਰਕਾਰ ਤੋਂ ਜਾਂਚ ਮੈਂ ਮੰਗੇ ਹੋਏ ਕਰਦਾ ਜਾਂਚ ਸਰਕਾਰ ਕੋਲੋਂ ਕਿ ਇਹ ਕਰ ਸਕਦਾ ਮੰਗ ਮੇਰੇ ਵੀ ਜਾਂਚ ਕਰਾਈ ਜਾਵੇ ਦੀ ਤੇ ਕਿਹੜੀ ਗੱਲ ਹੋਈ ਹੈ ਕਿਸ ਕੋਲੋਂ ਇੱਕ ਮਤਲਬ ਇਹ ਮੇਰੇ ਬੱਚੇ ਨੂੰ ਇਹਨਾਂ ਨੇ ਇਸ ਤਰ੍ਹਾਂ ਕੀਤਾ ਕਿਉਂਕਿ ਮੇਰਾ ਬੱਚਾ ਜ਼ਿੰਦਗੀ 'ਚ ਕੰਮ ਨਹੀਂ ਕਰ ਸਕਦਾ ਕਿ ਮੇਉਂ ਕੋਈ ਛਾਲ ਕਿਤਰਾ ਮਾਰੇਗਾ ਕਿਉਂ ਮਾਰੇਗਾ ਉਹਨੂੰ ਕਮੀ ਥੋੜਾ ਕਿਸੇ ਗੱਲ ਦੀ ਉਹਨੂੰ ਗੱਡੀਆਂ ਦੀ ਕਮੀ ਆ ਉਹਨੂੰ ਪੈਸੇ ਦੀ ਕਮੀ ਉਹਨੂੰ ਘਰ ਦੀ ਕਮੀ ਆ ਦੋ ਦੋ ਤਿੰਨ ਤਿੰਨ ਦੇ ਕੋਈ ਘਰ ਨੇ ਕਿਹੜੀ ਗੱਲ ਤੋਂ ਕੋਈ ਕਮੀ ਹੋਵੇ ਤਾਂ ਫਿਰ ਬੰਦਾ ਕਹਿੰਦਾ ਵੀ ਮੈਂ ਘਰ ਦੇ ਵਿੱਚ ਭੈਣ ਬੈਲ ਸੈਟਰਡੇ ਨੇ ਕੋਈ ਭੈਣ ਦੇ ਜੇ ਕੋਈ ਕੁੜੀ ਮੇਰੀ ਆ ਪਾਰਟਿਸ਼ਿਪੀਸ਼ਮ ਚ ਦੂਜੀ ਕਿਹਨਾ ਮੇਰੀ ਕੁੜੀ ਆ ਕਿਨਾ ਕੈਨੇਡਾ ਵਾ ਬੀਟਾ ਕੀਤੀ ਆ ਐਮਬੀਏ ਕੀਤੀ ਆ ਆਈਟੀ ਕੀਤੀ ਆ ਮੈਂ ਟੈਕਸੀ ਡਰਾਈਵਰ ਹਾਂ ਪਾਈ ਛੋਟਾ ਜਿਹਾ ਛੋਟੇ ਛੇ ਕੰਮ ਤੋਂ ਮੈਂ ਇੱਥੋਂ ਤੱਕ ਪਹੁੰਚਿਆ ਛੋਟੇ ਜਿਹੇ ਕੰਮ ਤੋਂ ਤੇ ਮੇਰੀ ਕੁੜੀ ਇੱਕ ਸਰਕਾਰੀ ਟੀਚਰ ਹੈ ਜੰਡਿਆਲੇ ਚੌਕ ਕਰਦੀ ਹੈ ਬਹੁਤ ਹੀ ਦੁੱਖदाई ਦੁਬਾਰਾ ਕਰ ਲਈ ਦੁਬਾਰਾ ਕਰ ਲੋ ਯਾਰ ਹਮਤੋਂ ਇਸ ਵੇਲੇ ਅੰਮ੍ਰਿਤਸਰ ਦੇ ਦੱਖਣੀ ਹਿੱਸੇ ਦੇ ਵਿੱਚ ਸੁਲਤਾਨਪੁਰ ਦੇ ਏਰੀਆ ਦੇ ਵਿੱਚ ਆਏ ਸਾਡਾ ਇੱਕ ਨੌਜਵਾਨ ਤੇਜਪਾਲ ਜਿਹੜਾ ਨੇਵੀ ਦੇ ਵਿੱਚ ਮੈਥਨਟ ਦੇਵੀ ਦੇ ਵਿੱਚ ਬਹੁਤ ਹੀ ਸੀਨੀਅਰ ਅਫਸਰ ਸੀਗਾ ਉਦੋਂ 16 ਤਰੀਕ ਦਾ ਰਾਤ 12 ਵਜੇ ਦਾ ਜਿਹੜਾ ਉਹ ਲਾਪਤਾ ਉਹਦੇ ਜੇ ਤੱਕ ਉਹਨਾਂ ਦੇ ਡੈਡ ਮੇਰੇ ਨਾਲ ਅਜੇ ਤੱਕ ਉਹਦਾ ਪਤਾ ਨਹੀਂ ਲੱਗਾ ਕਿ ਉਹ ਲਾਪਤਾ ਕਿੱਦਾਂ ਹੋ ਗਿਆ ਇਹਨਾਂ ਨੂੰ ਸਿਰਫ ਜਿਹੜਾ ਮੱਛਟ ਨੇਵੀ ਦੇ ਹੈੱਡਕੁਆਟਰ ਤੋਂ ਹੀ ਕਾਲ ਕਰਕੇ ਦੱਸਿਆ ਗਿਆ ਕਿ ਤੁਹਾਡਾ ਬਿਲਕੁਲ ਲਾਪਤਾ ਹੋ ਗਿਆ ਅਸੀਂ ਸਭ ਤੋਂ ਪਹਿਲਾਂ ਮਸਟ ਸ਼ਟ ਦੇਵੀ ਦੇ ਅਧਿਕਾਰੀਆਂ ਦੇ ਨਾਲ ਤਾਲਮਿਲ ਕਰਕੇ ਉਹਨਾਂ ਤੋਂ ਪਹਿਲਾਂ ਇਹ ਜਾਣਕਾਰੀ ਲਾਵਾਂਗੇ ਕਿ ਕੀ ਘਟਨਾ ਹੋਈ ਹੈ ਤੇ ਸਾਡਾ ਬੱਚਾ ਜਿਹੜਾ ਉਹ ਕਿੱਥੇ ਹੈ ਅੱਜ ਇਹ 2-3 2-3 ਮਹੀਨਿਆਂ ਬਾਅਦ ਉਹਨੇ ਇਤੋਂ ਵੀ ਜ਼ਿਆਦਾ ਉਹਦੀ ਤਰਕੀ ਹੋਣ ਵਾਲੀ ਸੀਗੀ ਉਹਦੇ ਮਾਪਿਆਂ ਦਾ ਬੜਾ ਪਿਆਰਾ ਬੱਚਾ ਸੀ ਉਹ ਇਸ ਤਰ੍ਹਾਂ ਲਾਪਤ ਹੁਣ ਜਿੱਦਾਂ ਇਹਨਾਂ ਨੂੰ ਕਿਹਾ ਗਿਆ ਕਿ ਉਹਨੇ ਛਾਲ ਬਾਦੀ ਪਰ ਇਹ ਗੱਲ ਮੰਨਣ ਨੂੰ ਤਿਆਰ ਨਹੀਂ ਕਿ ਸਾਡਾ ਬੱਚਾ ਇਦਾਂ ਨਹੀਂ ਕਰ ਸਕਦਾ ਪਰਿਵਾਰ ਦੇ ਅੰਦਰ ਕੋਈ ਇਦਾਂ ਦੀ ਤਣਾਅ ਵਾਲੀ ਸਥਿਤੀ ਨਹੀਂ ਸਾਡਾ ਪਰਿਵਾਰ ਸੈਟ ਹੈ ਬਹੁਤ ਵਧੀਆ ਭੈਣਾ ਬਾਹਰ ਨੇ ਇੱਕ ਪਿੰਡ ਇੱਥੇ ਜੌਬ ਕਰਦੀ ਹੈ ਸਾਡਾ ਕੁਛ ਇਹ ਬੰਦੇ ਪਰਿਵਾਰ ਵੱਲੋਂ ਉਹਨੂੰ ਕੋਈ ਪ੍ਰੋਬਲਮ ਨਹੀਂ ਸੀਗੀ ਅਸੀਂ ਇਹ ਜਾਣਾਂਗੇ ਕਿ ਕੀ ਹੋਇਆ ਕਿਉਂ ਹੋਇਆ ਜੋ ਕਹਿ ਰਹੇ ਆ ਉਹ ਲਾਭ ਪਤਾ ਹੋ ਗਿਆ ਛਾਲ ਬਾਦ ਕੇ ਕਿਦਾਂ ਹੋ ਗਿਆ ਉਦੀ ਡਿਊਟੀ ਤੇ ਉਸ ਸਮੇ ਉਹਦੇ ਨਾਲ ਕੌਮ ਕੌਣ ਸੀਗਾ ਕਿਹੜਾ ਕਿਹੜਾ ਅਫਸਰ ਸੀਗਾ ਜਿਹੜਾ ਕਦੂ ਜਿਹੜੇ ਜਹਾਜ਼ ਦੇ ਵਿੱਚ ਸੀਗਾ ਉਹਦੇ ਵਿੱਚ ਘਟੋ ਘਟ 24 25 ਬੰਦੇ ਜਿਹੜੇ ਉਹਦੇ ਨਾਲ ਸਟਾਫ ਸੀਗਾ ਉਹ ਸਾਰੀ ਚੀਜ਼ ਦੀ ਪਪਾ ਜਾਂਚ ਕਰਾਵਾਂਗੇ ਉਹ ਪੰਜਾਬ ਸਰਕਾਰ ਵੱਲੋਂ ਬੀਨੂ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਮੁੱਖ ਮੰਤਰੀ ਸਾਹਿਬ ਨੇ ਭੇਜਿਆ ਕਿ ਪਤਾ ਕਰਕੇ ਆਓ ਕਿ ਬੰਦਾ ਆਪਣਾ ਨੌਜਵਾਨ ਇੰਨੀ ਵਧੀਆ ਜੌਬ ਤੇ ਇਹ ਕਿੱਦਾਂ ਲੱਭਦਾ ਹੈ ਮੈਂ ਉਹਨਾਂ ਦੀ ਤਸਵੀਰਾਂ ਤੇ ਮੈਂ ਪਰਵਾਦ ਨੂੰ ਪ੍ਰੋਸਾ ਦਵਾਇਆ ਕਿ ਅਸੀਂ ਹੱਤ ਵਰਾਂ ਦੀ ਇਹਨਾਂ ਦੀ ਮਤ ਕਰਾਂਗੇ ਅੱਜ ਹੀ ਅੱਜ ਤੋਂ ਹੀ ਇੰਦਾ ਦੀ ਹੈਲਪ ਜਿਹੜੀ ਹੈ ਉਹ ਆਪਾਂ ਸ਼ੁਰੂ ਕਰਾਂਗੇ ਸਾਨੂੰ ਆਸ ਹੈ ਮਾਦਾ ਸੱਚੇ ਬਾਦਸ਼ਾਹ ਕਰੇ ਕਿ ਤੇਜਪਾਲ ਜੇ ਲਾਪਤਾ ਵੀ ਹੋਇਆ ਤੇ ਉਹ ਤੰਦਰੁਸਤ ਹੋਵੇ ਉਹ ਸਾਨੂੰ ਚੰਗੀ ਹਾਲਤ ਦੇ ਵਿੱਚ ਮਿਲ ਜਾਵੇ ਇਹ ਸਾਡੀ ਪਹਿਲੀ ਕੋਸ਼ਿਸ਼ ਆ ਉਦ ਮੇਰੀ ਪਰਮਾਤਮਾ ਦੇ ਕੇ ਵੀ ਅਰਦਾਸ ਹੈ ਕਿ ਉਹਦਾ ਵਾਲਵਿੰਗਾ ਨਾ ਹੋਵੇ ਜਿੱਥੇ ਵੀ ਕਿਤੇ ਜੇਕਰ ਤੇ ਅੱਗੇ ਪਿੱਛੇ ਹੋ ਗਿਆ ਤੇ ਉਹ ਵਾਪਸ ਆਪਣੇ ਘਰ ਆ ਦੇ ਆਪਣੇ ਉੱਥੇ ਜੂਨਟ ਦੇ ਵਿੱਚ ਜਲਾ ਦੇ ਇਹਦੇ ਲਈ ਅਜੇ ਕੋਪਾ ਤਾਂ ਭਾਈ ਅਦਾਂ ਕਹਾਂਗੇ ਉਹ ਮੈਂ ਪਰਵਾਦ ਨੂੰ ਮਿਲ ਕੇ ਇਸ ਚੀਜ਼ ਦਾ ਵਿਸ਼ਵਾਸ ਕਰਾਂਗੇ ਮਨਜੀਤ ਸਾਹਿਬ ਰੈਸਕਿਊ ਆਪਰੇਸ਼ਨ ਵੀ ਉਹਦੀ ਮਿਆਦ ਖਤਮ ਹੋ ਚੁੱਕੀ ਹੈ 3 ਦਿਨ ਦਾ ਸੀਗਾ ਉਸ ਤੋਂ ਬਾਅਦ 2 ਦਿਨ ਹੋਰ ਵਧਾਇਆ ਰੈਸਕਿਊ ਆਪਰੇਸ਼ਨ ਪਰ ਅਜੇ ਤਨ ਉਹਦੇ ਕਿਤੇ ਵੀ ਪੌਂਸਾ ਨਹੀਂ ਦਿੱਤਾ ਨਹੀਂ ਕੋਈ ਨਹੀਂ ਮੈਂ ਬਲ ਜਿਹੜੀ ਮਿਨਿਸਟਰੀ ਆਫ ਸ਼ਿਪਿੰਗ ਹਾਉਦੇ ਅੰਡਰ ਹੈ ਹੁੰਦਾ ਉਨ੍ਹਾਂ ਦੇ ਅਧਿਕਾਰੀਆਂ ਨਾਲ ਮੈਂ ਮਨਿਸਟਰ ਸਾਹਿਬ ਦੇ ਨਾਲ ਕेंद्रीय ਮੰਤਰੀ ਜੀ ਦੇ ਨਾਲ ਅੱਜ ਛਮੀ ਸੰਪਾਦਕ ਜੋੜ ਕੇ ਉਹਨਾਂ ਨੂੰ ਇੱਕ ਲੈਟਰ ਵੀ ਲਿਖਦੇ ਓਡੇ ਲੈਟਰ ਲਿਖਾਂਗੇ ਉਹਨਾਂ ਨੂੰ ਲੈਟਰ ਲਿਖਦੇ ਸਾਡੇ ਡਾਕੂਮੈਂਟ ਮੈਂ ਤਹਿਸੀਲਦਾਰ ਸਾਹਿਬ ਨੂੰ ਕਿਹਾ ਮੈਨੂੰ ਹੁਣੇ ਦਿਓ ਤੇ ਮੈਂ ਲੈਟਰ ਲਿਖ ਕੇ ਸੰਪਾਦਕ ਜੋੜ ਕੇ ਤੇ ਫਿਰ ਆਪਾਂ ਅਗਲੀ ਕਾਰਵਾਈ ਸ਼ੁਰੂ ਕਰਾਂਗੇ ਜਿੰਨਾ ਚਿਰ ਤੱਕ ਆਪਾਂ ਨੂੰ ਤੱਥ ਪਤਾ ਨਹੀਂ ਲੱਗਦੇ ਆਪਾਂ ਨੂੰ ਗਲਤ ਤੱਥ ਨਹੀਂ ਕਹਿਣੇ ਚਾਹੀਦੇ ਆਪਾਂ ਦੇ ਅਰਦਾਸ ਕਰੀਏ ਸਾਡੇ ਜਾਣੇ ਕੋ ਤੰਦਰੁਸਤ ਜਿਹੜਾ ਵਾਪਸ ਆ ਔਰ ਅਸੀਂ ਕੋਸ਼ਿਸ਼ ਕਰਾਂਗੇ ਪੰਜਾਬ ਸਰਕਾਰ ਇਸ ਪਰਿਵਾਰ ਦੇ ਨਾਲ ਹਰ ਸੰਭਵ ਪੂਰੀ ਬਦਦ ਕਰੂਗੀ ਕਿ ਤੇਜਪਰ ਸਾਨੂੰ ਤੰਦਰੁਸਤ ਮਿਲ ਜਾਵੇ ਇਹ ਸਾਡੀ ਕੰਮ ਜੀ